ਬਸ ਇਹ ਪੰਜਾਬ ਆ ਬਈ, ਜਿਹਦੇ ਪਿੱਛੇ ਲੱਗ ਗਿਆ ਉਹਨੂੰ ਤਾਂ ਚੜਾਈ ਦੇਣਾ ਇਹਨੇ।
ਹਾਂ ਹਾਂ, ਉਹੀ ਮਗਰ ਤੁਰੇ ਜਾਂਦੇ ਹਨਾ ਭੇਡ।
ਊਂ ਹੀ ਬਸ। ਹਾਂ
ਇਹ ਥੋੜਾ ਟਾਈਮ ਹੀ ਹੋਇਆ ਇੱਕ ਬਈ, ਹਰੇ ਫਿਰ ਕੰਮ ਕੁਮ ਕਰਾਂਗੇ, ਜੋ ਪੇਮੈਂਟ ਆਊਗੀ ਫੇਰ ਹੀ ਆ।
ਅੱਛਾ
ਐਵੇਂ ਅੱਡੀਆਂ ਚੱਕ ਕੇ ਫਿਰ ਫਾਹਾ ਲੱਤੇ ਕੋਈ ਫਾਇਦਾ ਵੀ ਨਹੀਂ।
ਠੀਕ ਹੈ, ਇਹ ਵੀ
ਸੀਗਾ 35 ਲੱਖ ਰੁਪਏ ਦਾ ਉਦੋਂ, ਤੇ ਟਾਇਰ 20,000 ਦੇ ਨਵੇਂ ਪਏ ਸੀ ਟਰਾਲੇ ਦੇ, ਠੇਕੇ ਠੇਕੇ ਜੀ ਪਾੜਤੇ ਸੀ।
ਹਾਂ। ਅੱਛਾ ਅੱਛਾ।
ਦਿਨ ਪਰ ਰਾਤ ਚੱਲਦਾ ਸਾਡਾ ਕੰਮ ਵੀ।
ਠੀਕ ਹੈ, ਠੀਕ ਹੈ।
ਸਕੂਲ ਤੋਂ ਸੀਗਾ 3-4 ਕਿਲੋਮੀਟਰ ਦੂਰ, ਤੇ ਮੇਰਾ ਦਾਦਾ ਪ੍ਰਧਾਨ ਸੀ ਯੂਨੀਅਨ ਦਾ ਟਰੈਕਟਰ ਟਰਾਲੀ ਦਾ।
ਹੂੰ ਹੂੰ ਹੂੰ
ਹਾਂ
ਉਹ ਫਿਰ ਟਰੈਕਟਰ ਤੇ ਸਾਨੂੰ ਛੱਡ ਕੇ ਜਾਂਦਾ ਹੁੰਦਾ, ਫਿਰ ਮੈਂ ਉਦੋਂ ਫੜ ਲੈਣਾ ਸਕੂਲ ਆਉਂਦੇ ਨੇ, ਫਿਰ ਉਹ ਮੈਂ ਭੱਸ ਪੈਂਦਾ ਗਿਆ।
ਹੂੰ। ਇੱਕ ਤੁਹਾਡੇ ਕੋਲ ਟਰੈਕਟਰ ਆ ਹੁਣ, ਇੱਧਰ ਤਾਂ ਆ ਗਿਆ ਪ੍ਰੀਤ ਵਾਲਿਆਂ ਦਾ ਹਨਾ
ਹਾਂ।
ਹਾਂਜੀ,
6049, ਤੇ ਇੱਧਰ ਆ ਗਿਆ ਵੀ 744। ਤੇਲ ਕਿਹੜਾ ਵੱਧ ਖਾਂਦਾ ਯਾਰ?
ਸਵਰਾਜ ਵਾਲਿਆਂ ਦਾ
ਤੇਲ ਤਾਂ ਇਸ ਟਾਈਮ ਆਹੀ ਵੱਧ ਖਾ ਰਿਹਾ,
ਸੱਚ?
ਝੋਟਾ ਝੋਟਾ ਵੱਧ ਤਾਂ ਖਾਊਗਾ ਹੀ ਕਿ ਨਹੀਂ?
ਝੋਟਾ ਨੂੰ ਵੀ ਵੱਧ ਖਾਊਗਾ, ਇੱਕ ਹਰਿਆ ਰਵਾ ਘੱਟ ਹੋਇਆਗਾ
ਅੱਛਾ
ਹਾਂ।
ਤਾਂ ਕਰਕੇ ਵੱਧ ਖਾ ਰਿਹਾ।
ਹਾਂ,
ਅੱਛਾ
ਬਾਕੀ ਦੂਜੇ ਦੀ ਐਵਰੇਜ ਕੱਢੀ ਆ, ਉਹ ਬਹੁਤ ਹਿਸਾਬ ਨਾਲ ਖਾਂਦਾ ਗਾ।
ਜਿਹੜਾ ਨੀਲਾ।
ਹਾਂ,
ਅੱਛਾ।
ਬਈ, ਸਵਰਾਜ ਤਾਂ ਜਿਹੜਾ ਮਰਜ਼ੀ ਲੈ ਲਓ ਯਾਰ, ਸਵਰਾਜ ਤਾਂ ਜਿਹੜਾ ਮਰਜ਼ੀ ਲੈ ਲਓ, ਬਸ ਤੇਲ ਤਾਂ ਖਾਂਦੇ ਨਹੀਂ ਇਹ।
ਹਾਂ, ਹੁਣ ਦੁਬਾਰਾ ਬੋਲ ਬਾਈ। ਹਾਂ,
ਸੰਗਦੀ ਆ।
ਪ੍ਰੀਤ ਕਾਹਤੋਂ ਰੱਖਿਆ ਹੋਇਆ?
ਪ੍ਰੀਤ ਵੀ ਬਸ ਐਂ।
ਘੈਂਟ।
ਇਹ ਵੀ ਬਹੁਤ ਘੱਟ ਖਾਂਦਾ।
ਹਾਂ,
ਇਹਨੂੰ ਯਾਰ ਪਸੰਦ ਜਾਂ ਨਹੀਂ ਕਰਦੇ ਲੋਕ ਇਸ ਟਰੈਕਟਰ ਨੂੰ, ਹਨਾ?
ਹਾਂ
ਕੀ ਕਾਰਨ ਆ ਉਹਦਾ?
ਬਸ ਇਹ ਪੰਜਾਬ ਆ ਬਈ, ਜਿਹਦੇ ਪਿੱਛੇ ਲੱਗ ਗਿਆ ਉਹਨੂੰ ਤਾਂ ਚੜਾਈ ਦੇਣਾ ਇਹਨੇ।
ਹਾਂ ਹਾਂ, ਉਹੀ ਮਗਰ ਤੁਰੇ ਜਾਂਦੇ ਹਨਾ, ਭੇਡ ਚਾਲ ਵਾਧੀ ਥੋੜੀ ਜਿਹੀ।
ਊਂ ਹੀ ਬਸ। ਹਾਂ ਹਾਂ,
ਠੀਕ ਹੈ।
ਜਿਹਨੇ ਕੰਮ ਲੈਣਾ ਹਨਾ ਉਹਦੇ ਵਾਸਤੇ ਤਾਂ ਵਧੀਆ ਚੀਜ਼ ਹੈ ਨਾ।
ਵਧੀਆ ਬਈ, ਹਰ ਇੱਕ ਆਸ਼ਾ ਹੀ ਵਧੀਆ।
ਹੂੰ,
ਜ਼ੋਰ ਤਾਂ ਬਹੁਤ ਹੈ ਯਾਰ ਟਰੈਕਟਰ 'ਚ।
ਹਾਂ
ਜ਼ੋਰ ਤਾਂ ਬਹੁਤ ਮਾਰਦਾ ਕਿਰਾਏ ਹੁਣ
ਬਹੁਤ, ਮਤਲਬ ਕਿ
ਬਹੁਤ ਮਾਰਦਾ ਬਈ ਜੋਰ
ਮਤਲਬ ਟਰਾਲਿਆਂ ਤੇ ਚਲਾਉਣਾ ਹੋਵੇ ਉਹ ਤੇ ਵਧੀਆ ਚੱਲਦਾ
ਧੱਕੀ ਤੁਰਿਆ ਜਾਂਦਾ ਨਾ ਟਰੈਕਟਰ।
ਉਹ ਤੇ ਵਧੀਆ।
ਹਨਾ।
ਹਾਂ।
ਹੂੰ
ਚੱਲਦਾ ਹੀ ਆ ਬਈ ਟਰਾਲੇ ਤੇ।
ਇਹ ਮਤਲਬ ਕਿ ਯਾਰ ਇੰਨਾ ਜਲਖਲਾ ਨਹੀਂ ਮਿਲਦਾ, ਜੇ ਆਪਾਂ ਲੈਣਾ ਹੋਵੇ ਪੁਰਾਣਾ ਵੀ ਚੱਲਦਾ, ਜਲਖਲਾ ਨਹੀਂ ਮਿਲਦਾ, ਕਿਉਂਕਿ ਇਹ ਇਕੱਲਾ ਜਾਂ ਤਾਂ ਵਾਹੀ ਤੇ ਚੱਲਿਆ ਮਿਲੂਗਾ
ਹੂੰ ਹੂੰ
ਹੂੰ।
ਹਾਂ, ਫਿਰ ਐਂ ਲਾਈ ਨਹੀਂ ਰੇਸ ਇਹਨਾਂ ਚ ਕਿਹੜਾ ਮੂਹਰੇ ਲਿਆਉਂਦਾ ਵੱਧ ਕਿਰਾਇਆ ਭਰ ਕੇ?
ਇਹਨੂੰ। ਆਪਸ ਆਪਸ ਵਿੱਚ ਨਹੀਂ ਲਾਈਦੀ ਬਈ ਯਾਰ।
ਲਾਈ ਨਹੀਂ?
ਊਹੂੰ।
ਨਹੀਂ, ਆਮ ਜੇ ਦੇਖੀਏ ਵੀਡੀਓ ਜੀਆਂ ਲਾਈ ਜਾਂਦੇ ਹੁੰਦੇ ਰੇਸਾਂ ਜੀਆਂ, ਉਹ ਕਿਵੇਂ ਲੱਗਦਾ ਤੁਹਾਨੂੰ ਕਿ ਚੰਗਾ ਨਹੀਂ ਲੱਗਦਾ ਉਹ?
ਨਹੀਂ, ਚੰਗਾ ਨਹੀਂ ਲੱਗਦਾ ਕਿਸੇ ਕੋਈ। ਵਧੀਆ।
ਨਹੀਂ ਨਹੀਂ, ਮਤਲਬ ਉਹ ਰੇਸਾਂ ਜੀਆਂ ਲਾਈ ਜਾਂਦੇ ਆ, ਟੋਚਨ ਪਾ ਲੈਂਦੇ ਆ, ਇੱਕ ਦੂਜਾ ਗੇਅਰ ਵੱਡਾ ਲਾ ਕੇ ਧੂੰਆਂ ਰੋਲ ਕਰਦਾ ਹੁੰਦਾ, ਉਵੇਂ ਤਾਂ ਨਹੀਂ ਕਰਾਇਆ ਕਦੇ?
ਹਾਂ ਉਹ ਤਾਂ ਬਈ ਹੁੱਲੜਬਾਜੀ ਹੈ ਯਾਰ।
ਅੱਛਾ। ਹੂੰ,
ਠੀਕ ਹੈ ਨਾ ਕਿ
ਇੱਥੋਂ ਅੰਦਾਜ਼ੇ ਲਾ ਲਓ ਤੁਸੀਂ ਵੀ ਮੁੰਡੇ ਸੀਟਾਂ ਤੇ ਸ਼ੌਂਕ ਨੂੰ ਨਹੀਂ ਬੈਠੇ, ਕੰਮ ਨੂੰ ਬੈਠੇ ਆ।
ਕੰਮ ਵਾਲੇ ਆ ਅਸੀਂ, ਸੱਚੀ ਗੱਲ ਆ।
ਆਹ ਗੱਲਾਂ ਤੋਂ ਅੰਦਾਜ਼ਾ ਲੱਗਦਾ।
ਹਾਂ, ਅਸੀਂ ਆਖਿਆ ਨਾ ਬਾਈ ਇਹਨਾਂ ਨਾਲ ਗੱਲ ਕਰੀ ਵੀ ਕਹਿੰਦੇ ਅਸੀਂ ਤਾਂ 17 ਸਾਲਾਂ ਦੀ ਉਮਰ ਆ ਤੇ ਪੜ੍ਹਾਈ ਛੱਡਤੀ ਵਾਕਈ ਵੀ। ਅਸੀਂ ਕਿਹਾ ਚੱਲ ਚੌੜ ਚੌੜ ਚ ਅਸੀਂ ਵੀਡੀਓ ਬਣਾਉਣ ਲੱਗੇ, ਪਰ ਕਹਿੰਦੇ ਹੁੰਦੇ ਵੀ ਜਿਵੇਂ ਜਿਵੇਂ ਆਪਾਂ ਕੋਲੇ ਆਏ ਗੱਲਾਂ ਡੂੰਘਾਈ ਚ ਜਾਂਦੇ ਤਾਂ ਤੁਹਾਨੂੰ ਦੇਖ ਲਿਓ ਨਾ ਵੀਡੀਓ ਦੇ ਵਿੱਚ ਸੱਚਾਈ ਆ ਇਹ ਬਿਲਕੁਲ।
ਸੱਚਾਈ ਦੱਸਦੀ ਆ।
ਤੇ ਬਾਕੀ ਇਹਦੇ ਟਰਾਲਾ ਵਗੈਰਾ ਕਿਹੜਾ ਪਾਉਣੇ ਵੱਡਾ, ਕਿੰਨੇ ਫੁੱਟਾ?
ਹਾਂ 11 11.5।
11 11.5 ਦਾ ਯਾਰ ਆਪਣੇ ਤਾਂ ਜਿਵੇਂ ਕਮੈਂਟ ਮੈਨੂੰ ਕਰ ਦਿੰਦੇ ਹੁੰਦੇ ਆ ਉਧਰ ਵਾਲੇ, ਕਹਿੰਦੇ ਟਰਾਲੇ ਤਾਂ ਸਾਡੇ ਸਾਡੇ ਹੁੰਦੇ ਆ 24 24 ਫੁੱਟ ਵਾਲੇ, ਆਪਣੇ ਤਾਂ ਟਰਾਲੀਆਂ ਇਹਨੂੰ।
ਹਾਂ ਹੂੰ ਬਈ ਇਹ ਜਮਾਂ ਸਹੀ ਗੱਲ ਆ ਉਹਨਾਂ ਦੀ।
ਹੂੰ
ਚੱਲ ਉਧਰ ਚੱਲੀ ਜਾਂਦੇ ਹੈਗੇ, ਇੱਥੇ ਫਿਰ ਸਾਡਾ 24 ਫੁੱਟਾ ਪਾ ਕੇ ਸਾਨੂੰ ਰੇਟ ਨਹੀਂ ਦਿੰਦਾ ਕੋਈ।
ਹੂੰ ਹੂੰ।
ਹੂੰ, ਇਹ ਵੀ ਗੱਲ ਹੈਗੀ ਆ।
24 ਫੁੱਟਾ ਪਾ ਕੇ ਰੇਟ ਦੇ ਦੇਣ।
ਹੂੰ।
ਬਾਕੀ ਭਾਰਤ ਤੇ ਨਹੀਂ ਚੱਲਦਾ,
ਬਾਕੀ ਆਪਣੇ ਇੱਥੇ ਹਾਂ
ਬਾਕੀ 24 ਫੁੱਟਾ ਭਾਰਤ ਦਾ ਚੱਲਦਾ ਹੀ ਨਹੀਂ ਉਹ ਕਿੱਥੇ ਚੱਲ।
ਸਹੀ ਗੱਲ ਆ ਬਈ,
ਨੰਗ ਹੀ ਭੀੜੇ ਇੱਥੇ।
ਹੂੰ।
ਗੱਲ ਆ ਵੀ ਆ ਨਾ, ਆਪਣੇ ਲਈ ਤਾਂ ਫਿਰ ਡਬਲ ਟਾਇਰ ਆ ਉਹੀ ਟਰਾਲਾ।
ਆਪਣੇ ਲਈ ਤਾਂ ਉਹੀ ਟਰਾਲਾ, ਆਪਣੀ ਤਾਂ ਉਹ 11 ਫੁੱਟੇ ਨੂੰ ਟਰਾਲੀ ਮੰਨਦੇ ਆ।
ਹਾਂ, ਮੈਨੂੰ ਲੱਗਦਾ ਉਹ ਆਪਣੇ ਤਾਂ ਉਹ ਮੰਨ ਕੇ ਚੱਲ ਜੇ ਚੱਲੇ ਨੇ ਹੁਣ ਜ਼ਮੀਨਾਂ ਉਸ ਹਿਸਾਬ ਨਾਲ ਟਰਾਲਾ ਹੀ ਬਹਿ ਜਾਊਗਾ ਹਨਾ, ਹਨਾ।
ਹਾਂ ਆਪਣੇ ਕੋਲ ਟਰੈਕਟਰ ਹੀ ਹੈ ਨਹੀਂ ਉਹੋ ਜਿਹੇ।
ਤੇ ਉਹ ਟਰੈਕਟਰ ਤਾਂ ਮੋਡੀਫਾਈ ਕਰਾਏ ਹੁੰਦੇ ਆ, ਹਾਲੈਂਡ 36 30 ਮਗਰ ਪਾਏ ਹੁੰਦੇ ਆ, ਮਤਲਬ ਮੋਡੀਫਿਕੇਸ਼ਨ ਕਰਾਈ ਵੀ ਆ।
ਹਾਂ ਹਾਂ, ਇੱਥੇ ਆਪਣੇ ਜੇ ਕੋਈ 16 ਫੁੱਟਾ ਬਣਾ ਲਵੇ ਕੋਈ ਬਈ, 16 ਫੁੱਟਾ, 16 ਫੁੱਟਾ ਕੀ ਟਰਾਲਾ, 24 ਫੁੱਟਾ ਟਰਾਲਾ।
ਹੂੰ ਹੂੰ 24 ਫੁੱਟਾ
ਹਾਂ
ਕਿੱਡਾ ਜਾਂਦੀ ਗੱਲ। ਤੇ ਮੰਨ ਕੇ ਜੇ ਆਪਣੇ ਸਹੀ ਤਾਂ ਇਹੀ ਚੱਲਦੇ ਆ ਨਾ, 12 ਵਾਲੇ, 11 ਵਾਲੇ ਹਨਾ, 11 6.5 ਟਰੈਕ ਭਰਤ ਭੁਰਤ ਵਾਲੇ।
ਹਾਂ, ਕਾਮਯਾਬ ਇਹੀ ਹੈ ਬਈ। ਹਾਂ, ਊਂ ਵੀ ਉਹ ਜਦੋਂ ਮੁੜਦੇ ਆ ਵਟਾ ਚੜਦਾ ਟਾਇਰਾਂ ਨੂੰ।
ਹੂੰ ਹੂੰ ਇੱਕ ਕਹਿ ਦਿੰਦੇ ਆ ਯਾਰ ਟਰਾਲੇ ਤੇ ਟਰੈਕਟਰ ਲੈਣਾ ਹੋਵੇ, ਜਿਵੇਂ ਆਹ ਤੁਸੀਂ ਟਰਾਲੇ ਤੇ ਚਲਾਉਣਾ, ਆਖੇ ਟਰਾਲੇ ਤੇ ਚੱਲਿਆ ਟਰੈਕਟਰ ਯਾਰ ਖੜਕ ਜਾਂਦਾ ਹੈਗਾ, ਇਹ ਗੱਲ ਹੁੰਦੀ ਆ?
ਹਾਂ, ਹੁੰਦੀ ਹੈ ਬਈ।
ਕੀ ਖੜਕ ਜਾਂਦਾ ਉਹਦਾ ਵਾਲਾ?
ਉਹ ਬਈ ਸਾਰਾ ਕੁਝ ਖੜਕ ਜਾਂਦਾ।
ਗੇਅਰ ਤੋਂ ਲੈ ਕੇ ਅਗਲਾ ਹਿੱਸਾ ਕੀ, ਇੰਜਣ ਕੀ, ਸਭ ਮੰਨ ਜਾਂਦਾ, ਤਾਂਹੀਓ ਚੱਲਦੇ ਹੁੰਦੇ ਆ।
ਹਾਂ ਹਾਂ,
ਕੋਈ ਨਿਸ਼ਾਨੀ ਕੀ ਹੁੰਦੀ ਆ ਮਤਲਬ ਟਰਾਲੇ ਤੇ ਚੱਲਿਆ ਹੋਵੇ ਜਾਂ
ਟਰਾਲੇ ਚੱਲੇ ਬਈ, ਆਹ ਹਿੱਸਾ ਹੀ ਹੋਇਆ ਹੁੰਦਾ ਉਹਦਾ, ਆਵਾਜ਼ ਕਰੂਗਾ।
ਮਤਲਬ ਆਵਾਜ਼ ਕਰਦਾ ਹੁੰਦਾ ਜ਼ਿਆਦਾ, ਗੇਅਰਾਂ ਦੀ ਆਵਾਜ਼ ਹੁੰਦੀ ਆ।
ਹਾਂ, ਗੇਅਰਾਂ ਦੀ ਆਵਾਜ਼।
ਤੇ ਟਾਇਰ ਟੂਰ ਤਾਂ ਉਹੀ ਦੱਸ ਦਿੰਦੇ ਆ ਨਾ ਟਰਾਲੇ ਵਾਲੇ ਟਰੈਕਟਰ ਦੇ ਤਾਂ।
ਹੂੰ, ਬਾਕੀ ਜਿਹਨੇ ਵੇਚਣਾ ਹੈਗਾ ਉਹ ਤਾਂ ਲਿਪਾ ਪੋਚੀ ਲਾ ਹੀ ਦਿੰਦਾ ਬਈ,
ਤੇ ਅਗਲਾ ਹਿੱਸ ਹੂੰ ਹਾਂ, ਉਹ ਤਾਂ ਫਿਰ ਕਰ ਹੀ ਦਿੰਦੇ ਆ ਨਾ।
ਕਰ ਹੀ ਦਿੰਦੇ ਆ।
ਹੂੰ ਗਾਂਹ ਤੋਂ ਗਾਂਹ ਪਈ ਆ ਬਿਲਕੁਲ ਬਈ।
ਦੁਨੀਆ ਗਾਂਹ ਤੋਂ ਗਾਂਹ ਪਈ ਆ।
ਤੇ ਯਾਰ ਮੈਂ ਤਾਂ ਆਹ ਦੇਖ ਕੇ ਹੈਰਾਨ ਹੋ ਗਿਆ, ਆਹ ਉਮਰਾਂ 'ਚ ਦੇਖੀ ਟਰੈਕਟਰ ਚਲਾ ਰਿਹਾ, ਟਰੈਕ ਜ਼ਿੰਮੇਵਾਰੀਆਂ ਸਾਂਭੀ ਬੈਠੇ ਹੈਗੇ, ਕਰੋੜਾਂ ਕਰੋੜਾਂ ਦੇ ਠੇਕੇ ਮਾਰੀ ਬੈਠੇ ਹੈਗੇ ਭਰਤਾਂ ਦੇ। ਤੇ ਬਾਈ ਡੀਲ ਵਗੈਰਾ ਫਿਰ ਕੌਣ ਕਰਦਾ, ਤੁਸੀਂ ਕਰਦੇ ਕਿ ਵੱਡੇ ਤੁਹਾਡੇ ਕਰਦੇ?
ਵੱਡੇ
ਠੀਕ ਹੈ, ਤੁਸੀਂ ਇੱਥੇ ਮਤਲਬ ਕੰਮ ਸਾਂਭਦੇ ਸਾਰਾ?
ਅਸੀਂ ਹਾਂ ਕੰਮ।
ਠੀਕ ਹੈ। ਤੇ ਆਹ ਕਿੰਨੇ ਟਾਈਮ 'ਚ ਕਰ ਦਿਓਗੇ ਸਾਰਾ?
ਇਹ ਕਹਿੰਦੇ 3 ਮਹੀਨੇ ਹੀ ਆ,
3-4 ਮਹੀਨੇ ਲੱਗ ਜਾਣਗੇ।
ਲੱਗ ਜਾਣਗੇ।
ਟਰੈਕਟਰ ਹੋਰ ਵੀ ਆ ਕਿ ਆਹੀ ਆ?
ਨਹੀਂ, ਹੋਰ ਵੀ ਆ।
ਉਹ ਨਹੀਂ ਲਿਆਂਦੇ?
ਉਹ ਫਿਰ ਕੰਮ ਹੀ ਇੱਥੇ ਦੋਵਾਂ ਦਾ ਹੁਣ।
ਅੱਛਾ, ਠੀਕ ਆ।
ਹਾਂ।